ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ, ਸਰਦੀਆਂ, ਪਾਰਟੀ ਵੇਅਰ, ਕੈਜੂਅਲ ਸੂਟ ਸਾਰੇ ਹੀ ਤਰ੍ਹਾਂ ਦੇ ਲੈ ਕੇ ਆਉਂਦੇ ਆ। ਅੱਜ ਦੇ ਸੂਟ ਜਿਹੜੇ ਉਹ Block painting ਦੇ ਵਿੱਚ ਹੋਣਗੇ, ਬਹੁਤ ਹੀ ਪਿਆਰੇ ਦਾ Ruby mills ਦੇ ਸੂਟ ਹੋਣਗੇ, ਬ੍ਰਾਂਡਡ ਸੂਟ ਹੋਣਗੇ, Cotton wear suit ਹੋਣਗੇ ਤੇ ਇਸ ਦੇ ਉੱਪਰ ਹੋਏਗੀ Block painting. ਨਾਲ ਤੁਹਾਨੂੰ ਜਿਹੜੇ ਉਹ ਆਪਣੇ ਬਣਾਏ ਹੋਏ ਹੈਂਡ ਵਰਕ ਦੇ ਸੂਟ ਦਿਖਾਵਾਂਗੇ। Block painting ਦੇ ਸੂਟ ਵੀ ਸਾਡੀ ਹੀ boutique ਦੇ ਬਣੇ ਹੋਏ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਕਲਰ ਪਸੰਦ ਕਰ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ, ਤੇ ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਹੈ ਵਿਦ ਰੇਟ। ਹਰ ਇੱਕ ਸੂਟ ਦਾ ਰੇਟ ਮੈਂਸ਼ਨ ਕੀਤਾ ਜਾਏਗਾ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਕਲਰ ਬਹੁਤ ਹੀ ਸੋਹਣੇ ਆਉਣਗੇ, ਸੋਬਰ ਕਲਰ ਆਉਣਗੇ ਤੇ ਨਾਲ ਆਏਗਾ ਉਸ ਦੇ ਉੱਪਰ Block painting ਆਏਗੀ, ਨਾਲ ਪੇਂਟਡ ਸੂਟ ਹੋਣਗੇ। ਠੀਕ ਹੈ ਜੀ। ਸਭ ਤੋਂ ਪਹਿਲੇ ਆਏਗਾ ਗ੍ਰੇ ਟੋਨ ਦਾ ਜਿਹੜਾ ਉਹ ਫੈਬਰਿਕ ਹੋਏਗਾ, ਉਸ ਦੇ ਉੱਪਰ magenta shade with black colour ਦੀ ਜਿਹੜੀ ਉਹ ਪੇਂਟਿੰਗ ਹੋਈ ਆ। ਕਲਰ ਬਹੁਤ ਸੋਹਣਾ ਆ। ਸਾਰਾ ਹੀ ਸ਼ਰਟ ਦਾ ਫਰੰਟ ਹੈਵੀ ਆਏਗਾ, ਨਾਲ ਆਏਗਾ ਟੈਬੀ ਦਾ ਦੁਪੱਟਾ। ਠੀਕ ਹੈ, ਟੈਬੀ, ਸੌਫਟ ਟੈਬੀ, ਸਿਲਕ ਟੈਬੀ ਹੋਏਗਾ ਦੁਪੱਟਾ ਤੇ ਇਸ ਦਾ ਜਿਹੜਾ ਆ magenta colour with black colour ਦੀ ਹੋਏਗੀ ਪੇਂਟਿੰਗ। ਠੀਕ ਹੈ ਜੀ। ਬਹੁਤ ਹੀ ਸੋਹਣੇ ਇੱਕਦਮ ਸਫਾਈ ਦੇ ਨਾਲ ਜਿਹੜਾ ਸਾਰਾ ਹੀ ਕੰਮ ਹੋਇਆ ਆ। Ruby mills ਦੇ ਜਿਹੜੇ ਇਹ ਵਾਲੇ ਸੂਟ ਹੋਣਗੇ ਤੇ ਇੱਕਦਮ ਸੌਫਟ ਫੈਬਰਿਕ, ਬਹੁਤ ਹੀ ਸੌਫਟ ਫੈਬਰਿਕ ਹੋਏਗਾ ਸਾਰੇ ਹੀ ਸੂਟ ਦਾ। ਇਸ ਤਰ੍ਹਾਂ ਸ਼ਰਟ ਦੀ ਤੁਹਾਨੂੰ ਫਰੰਟ ਮਿਲੇਗੀ। ਬਹੁਤ ਸੋਹਣਾ ਸੂਟ ਆ। ਇਹ ਸਾਰੀ ਹੀ ਸ਼ਰਟ ਦੀ ਹੋਏਗੀ ਫਰੰਟ। ਠੀਕ ਹੈ, ਬਹੁਤ ਹੀ ਪਿਆਰਾ magenta tone with black colour the paint ਹੋਇਆ ਹੈ। ਇਸ ਦੇ ਉੱਪਰ ਸਾਰਾ ਹੀ ਜਿਹੜਾ ਉਹ ਹੈਂਡਮੇਡ ਕੰਮ ਹੋਏਗਾ ਤੇ ਇਸ ਦਾ ਜਿਹੜਾ ਇਸ ਤਰ੍ਹਾਂ ਆਏਗਾ ਬਾਜੂ ਦਾ ਕੰਮ, ਬਹੁਤ ਸੋਹਣਾ ਬਾਜੂ ਦਾ ਵੀ ਕੰਮ ਹੋਇਆ। ਜਿਹੜੀ ਫਲਾਵਰਿੰਗ ਆ, ਉਸ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਸਪਰੇਅ ਮਿਲੇਗੀ। ਠੀਕ ਹੈ, ਬਹੁਤ ਹੀ ਸੋਹਣਾ ਇੱਕਦਮ ਯੂਨੀਕ ਜਿਹਾ ਸੂਟ ਹੋਏਗਾ। ਸੌਫਟ ਜਿਹੜਾ ਉਹ ਫੈਬਰਿਕ ਹੋਏਗਾ, Cotton wear suits ਹੋਣਗੇ ਤੇ ਪੂਰੇ ਹੀ ਯੂਨੀਕ ਜਿਹੇ ਡਿਜ਼ਾਈਨਰ ਸੂਟ ਮਿਲਣਗੇ ਤੁਹਾਨੂੰ। ਕਲਰ ਕੰਬੀਨੇਸ਼ਨ ਜਿਹੜਾ ਹੈ ਉਹ ਆਏਗਾ ਗ੍ਰੇ ਟੋਨ, ਇੱਕਦਮ ਲਾਈਟ ਗ੍ਰੇ ਸ਼ੇਡ ਆਏਗੀ ਉੱਪਰ ਮੈਜੈਂਟਾ ਟੋਨ ਦੇ ਵਿੱਚ ਤੇ ਨਾਲ ਬਲੈਕ ਕਲਰ ਦੀ ਹੋਏਗੀ ਪੇਂਟਿੰਗ। ਟੈਬੀ ਸਿਲਕ ਦਾ ਦੁਪੱਟਾ ਹੋਏਗਾ ਤੇ ਦੁਪੱਟਾ ਵੀ ਪੂਰਾ ਹੀ ਪੇਂਟਡ ਹੋਏਗਾ। ਬਹੁਤ ਸੋਹਣਾ ਇੱਕਦਮ ਲੰਮਾ ਚੌੜਾ ਜਿਹੜਾ ਆ ਉਹ ਇਸ ਤਰ੍ਹਾਂ ਬੰਚ ਆਫ ਫਲਾਵਰ ਆਏਗਾ। ਠੀਕ ਹੈ, ਇੱਕ ਕਾਰਨਰ ਤੋਂ ਦੂਸਰੇ ਕਾਰਨਰ ਤੱਕ ਜਾਏਗਾ। ਬਹੁਤ ਸੋਹਣਾ ਕੰਮ ਆ। ਤੁਸੀਂ ਇਸ ਦੀ ਪ੍ਰਿੰਟਿੰਗ, ਪੇਂਟਿੰਗ ਚੈੱਕ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਲੱਗੇ। ਉੱਪਰ ਟੈਬੀ ਸਿਲਕ ਦਾ ਹੋਏਗਾ ਇਹ ਵਾਲਾ ਦੁਪੱਟਾ। ਲੁੱਕ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ ਸੋਬਰ ਜਿਹਾ ਕੰਮ ਆ ਤੇ ਪੂਰਾ ਡਿਜ਼ਾਈਨਰ ਸੂਟ ਮਿਲੇਗਾ ਤੁਹਾਨੂੰ। ਇਹ ਵਾਲੇ ਸੂਟ ਜਿਹੜੇ ਨੇ ਤੁਸੀਂ ਆਰਡਰ ਤੇ ਬਣਵਾ ਸਕਦੇ ਹੋ। ਅਗਰ ਤੁਸੀਂ ਕੋਈ ਹੋਰ ਕਲਰ ਤੇ ਜਿਹੜਾ ਇਹ ਪੇਂਟ ਕਰਵਾਉਣਾ ਚਾਹੁੰਦੇ ਹੋ, ਇਵੇਂ ਦਾ ਕੋਈ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਉਹ ਵੀ ਸਾਨੂੰ ਮੈਂਸ਼ਨ ਕਰ ਸਕਦੇ ਹੋ। ਗ੍ਰੇ ਟੋਨ ਹੋ ਗਈ, ਸਕਾਈ ਸ਼ੇਡ ਹੋ ਗਈ, ਲਵੈਂਡਰ ਸ਼ੇਡ ਹੋ ਗਈ, ਪਰਪਲ ਸ਼ੇਡ ਹੋ ਗਈ, ਇਸ ਤਰ੍ਹਾਂ ਦੇ ਕਲਰਸ ਆਉਣਗੇ। ਠੀਕ ਹੈ ਜੀ। ਕਲਰ ਜਿਹੜੇ ਆ ਉਹ ਸਾਰੇ ਹੀ ਲਾਈਟ ਸ਼ੇਡਸ ਆਉਣਗੇ, ਕਿਉਂਕਿ Block painting ਵਾਲੇ ਸੂਟ ਜਿਹੜੇ ਨੇ ਉਹ ਲਾਈਟ ਸ਼ੇਡਸ ਹੀ ਆਉਂਦੀਆਂ, ਨਿਊਡ ਕਲਰ ਆਉਂਦੇ ਨੇ, ਪੂਰੇ ਸਰਦਾਰੀ ਲੁੱਕ ਦੇ ਸੂਟ ਆਉਣਗੇ। ਆਏਗਾ ਲਾਈਟ ਘੀਆ ਜੀ ਸ਼ੇਡ ਆ, ਕਲਰ ਬਹੁਤ ਸੋਹਣਾ ਆ ਤੇ ਇਸ ਦੇ ਉੱਪਰ ਆਏਗੀ Block painting. ਠੀਕ ਹੈ ਜੀ, ਇਸ ਦੇ ਉੱਪਰ ਆਏਗੀ Block painting.
ਇਸ ਤਰ੍ਹਾਂ ਆਏਗੀ ਇਸ ਦੀ ਸ਼ਰਟ ਦੀ ਫਰੰਟ। ਬਹੁਤ ਸੋਹਣਾ ਇੱਕਦਮ ਲੰਮਾ ਚੌੜਾ ਫਲਾਵਰ ਆਏਗਾ ਪਹਿਲੇ ਸੈਂਟਰ ਦੇ ਵਿੱਚ, ਛੋਟੀ ਬੂਟੀ ਆਏਗੀ ਤੇ ਨਾਲ ਇਸ ਤਰ੍ਹਾਂ ਆਏਗਾ ਇਸ ਦਾ ਬਾਰਡਰ ਦਾ ਕੰਮ। ਬਾਰਡਰ ਬਹੁਤ ਹੀ ਪਿਆਰਾ, ਠੀਕ ਹੈ, ਬਾਰਡਰ ਲਾਈਨ ਵੀ ਬਣੀ ਹੈ, ਨਾਲ ਫਲਾਵਰਸ ਦੀ ਆਏਗੀ Block painting ਤੇ ਇਸ ਤਰ੍ਹਾਂ ਆਏਗੀ ਇਸ ਦੀ ਬਾਜੂ। ਬਾਜੂ ਜਿਹੜੀ ਉਹ ਸਟ੍ਰਿਪਸ ਵਾਂਗ ਜਿਹੜੀ ਇਸ ਦੀ ਹੋਏਗੀ ਆ ਪੇਂਟਿੰਗ ਤੇ ਇਸ ਦੀ ਜਿਹੜੀ ਆ ਬੈਕ ਵੀ ਉਹ ਪੂਰੀ ਹੀ ਡਿਜ਼ਾਈਨਰ ਜੀ ਆਏਗੀ, ਸਟ੍ਰਿਪਸ ਵੀ ਆਉਣਗੀਆਂ, ਨਾਲ ਫਲਾਵਰ ਆਏਗਾ, ਨਾਲ ਛੋਟੀ ਬੂਟੀ ਦੀ ਜਿਹੜੀ ਉਹ ਪੇਂਟਿੰਗ ਆਏਗੀ। ਇਸ ਤਰ੍ਹਾਂ ਆਏਗਾ ਇਸ ਦਾ ਬਾਜੂ ਦਾ ਵਰਕ। ਕਲਰ ਆਏਗਾ ਇਹ ਲਾਈਟ ਘੀਆ ਜੀ ਸ਼ੇਡ ਆ, ਬਹੁਤ ਹੀ ਸੋਹਣਾ ਇੱਕਦਮ ਡਿਫਰੈਂਟ ਜਿਹੇ ਕਲਰ ਹੋਣਗੇ, ਪੂਰੇ ਸਰਦਾਰੀ ਲੁੱਕ ਦੇ ਇਹ ਵਾਲੇ ਸੂਟ ਹੋਣਗੇ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਆ। ਉੱਪਰ ਜਿਹੜੀ ਪੇਂਟਿੰਗ ਆ ਉਹ ਜਿਸ ਤਰ੍ਹਾਂ ਪਰਪਲ ਸ਼ੇਡ ਹੋ ਗਿਆ, ਫਰੋਜੀ ਕਲਰ ਹੋ ਗਿਆ, ਪਿੰਕ ਕਲਰ ਹੋਇਆ ਤੇ ਬਲੈਕ ਕਲਰ, ਬਹੁਤ ਸੋਹਣਾ ਕਲਰ ਲੱਗਾ ਹੈ। ਸਾਰੇ ਹੀ ਕਲਰ ਜਿਹੜੇ ਉਹ ਸਿੰਪਲ ਸੋਬਰ ਲੱਗੇ ਨੇ। ਪਿਓਰ ਦਾ ਆਏਗਾ ਦੁਪੱਟਾ, ਪੂਰਾ ਹੀ ਪੇਂਟਡ ਦੁਪੱਟਾ ਹੋਏਗਾ ਤੇ ਇਸ ਦਾ ਜਿਹੜਾ ਬਾਟਮ ਹੈ ਉਹ ਵੀ ਸਾਰਾ ਹੀ Block painting ਦਾ ਬਣਿਆ ਹੈ। ਇਸ ਤਰ੍ਹਾਂ ਆਏਗਾ ਸਾਰਾ ਹੀ ਬਾਟਮ, ਠੀਕ ਹੈ ਜੀ, ਚੈੱਕ ਕਰਦੇ ਜਾਓ ਤੁਸੀਂ। ਦੁਪੱਟਾ ਆਏਗਾ ਇਵੇਂ ਬਹੁਤ ਸੋਹਣਾ ਜਿਹੜਾ ਹੈ ਉਹ ਪੂਰੀ ਪੇਂਟਿੰਗ ਵਾਲਾ ਹੀ ਆਏਗਾ ਦੁਪੱਟਾ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆ ਤੇ ਇਸ ਦੀ ਤੁਸੀਂ ਲੁੱਕ ਚੈੱਕ ਕਰੋ ਤੁਸੀਂ ਸੂਟ ਦੀ। ਆਏਗਾ ਪਿਓਰ ਲੀਲਨ ਦਾ ਸੂਟ ਆ, ਕਾਟਨ ਲੀਲਨ ਹੋਏਗੀ ਆਬਵੀਅਸਲੀ ਤੇ ਨਾਲ ਇਸ ਤੇ ਜਿਹੜੀ ਆ ਉਹ Block painting ਮਿਲੇਗੀ ਸਕਾਈ ਟੋਨ ਦੇ ਵਿੱਚ, ਸਕਾਈ ਫਰੋਜ਼ੀ ਸ਼ੇਡ ਹੋਏਗੀ ਇਸ ਦੀ ਸ਼ਰਟ ਦੀ ਤੇ ਨਾਲ ਇਵੇਂ ਤੁਹਾਨੂੰ ਮਿਲੇਗਾ ਸਾਰਾ ਹੀ ਡਿਜ਼ਾਈਨ। ਨਾਲ ਆਏਗਾ ਇਸ ਦੇ ਟੈਬੀ ਦਾ ਦੁਪੱਟਾ, ਠੀਕ ਹੈ, ਨਾਲ ਆਏਗਾ ਟੈਬੀ ਦਾ ਦੁਪੱਟਾ, ਠੀਕ ਹੈ। The Ruby mills ਇਸ ਤਰ੍ਹਾਂ ਤੁਹਾਨੂੰ ਪੂਰੀ ਜਿਹੜੀ ਆ ਉਹ ਸਟੈਂਪ ਮਿਲਦੀ ਪਈ ਹੈ। The Ruby mills ਦੇ ਇਹ ਵਾਲੇ ਸੂਟ ਹੋਣਗੇ। ਜਿਹੜੀਆਂ ਭੈਣਾਂ ਬੁਟੀਕ ਸੂਟ ਵੀਅਰ ਕਰਦੀਆਂ ਨੇ ਜਾਂ ਇਵੇਂ ਦੇ ਬ੍ਰਾਂਡਡ ਸੂਟ ਵੀਅਰ ਕਰਦੀਆਂ ਨੇ, ਉਹਨਾਂ ਨੂੰ ਪਤਾ ਹੈ ਕਿ ਦਾ Ruby mills ਦਾ ਪਲੇਨ ਫੈਬਰਿਕ ਕਿੰਨੇ ਦਾ ਹੁੰਦਾ ਹੈ, ਖਾਸ ਕਰਕੇ ਦਾ ਲੀਲਨ, ਠੀਕ ਹੈ। ਲੀਲਨ ਦੇ ਵਿੱਚ ਇਹ ਪਿਓਰ ਲੀਲਨ ਹੋਏਗਾ, ਕੋਈ ਵੀ ਚੁਭਣ ਵਾਲਾ ਫੈਬਰਿਕ ਨਹੀਂ ਹੋਏਗਾ। ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਗੋਲਡਨ ਕਲਰ ਦੀ ਵੀ ਇਸ ਦੇ ਵਿੱਚ ਆਏਗੀ Block painting. ਇਸ ਤਰ੍ਹਾਂ ਫਲਾਵਰਸ ਆਉਣਗੇ ਤੇ ਇਸ ਤਰ੍ਹਾਂ ਆਏਗਾ ਇਸ ਦਾ ਬਾਰਡਰ ਦਾ ਕੰਮ, ਇੱਕਦਮ ਵੱਖਰਾ ਡਿਫਰੈਂਟ ਜਿਹਾ ਵਰਕ ਹੋਏਗਾ। ਬਾਜੂ ਦਾ ਜਿਹੜਾ ਕੰਮ ਆ ਉਹ ਤੁਹਾਨੂੰ ਸੈਪਰੇਟ ਮਿਲ ਜਾਏਗਾ। ਇਸ ਤਰ੍ਹਾਂ ਆਏਗੀ ਇਸ ਦੀ ਸ਼ਰਟ, ਨਾਲ ਆਏਗਾ ਲੀਲਨ ਦਾ ਬਾਟਮ। ਬਾਟਮ ਤੇ ਵੀ ਸਾਰੀ ਇਵੇਂ ਹੀ ਤੁਹਾਨੂੰ ਪੇਂਟਿੰਗ ਮਿਲ ਜਾਏਗੀ ਤੇ ਨਾਲ ਆਏਗਾ ਪਿਓਰ ਦਾ ਦੁਪੱਟਾ, ਠੀਕ ਹੈ, ਪਿਓਰ ਦਾ ਦੁਪੱਟਾ ਹੋਏਗਾ, ਟੈਬੀ ਸਿਲਕ ਨਹੀਂ ਹੋਏਗੀ, ਪਿਓਰ ਦਾ ਦੁਪੱਟਾ ਹੋਏਗਾ। ਤੇ ਤੁਸੀਂ ਇਸ ਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣਾ ਸਾਰਾ ਹੀ ਪੇਂਟ ਹੋਏਗਾ, ਪ੍ਰਿੰਟਿੰਗ ਨਹੀਂ ਹੋਏਗੀ, ਸਾਰਾ ਹੀ ਪੇਂਟ ਹੋਏਗਾ। ਲੰਮਾ ਚੌੜਾ ਤੁਹਾਨੂੰ ਫੋਰ ਸਾਈਡਡ ਬਾਰਡਰ ਮਿਲਦਾ ਪਿਆ ਆ ਤੇ ਇਸ ਤਰ੍ਹਾਂ ਪੱਲੇ ਦਾ ਜਿਹੜਾ ਮਤਲਬ ਸਿਰ ਦੇ ਉੱਪਰ ਜਿਹੜਾ ਆਉਣਾ ਹੈ ਉਸ ਦੇ ਉੱਪਰ ਜਿਹੜਾ ਆ ਪੂਰਾ ਵਰਕ ਹੈਵੀ।
ਠੀਕ ਹੈ, ਬਹੁਤ ਸੋਹਣਾ ਕਲਰ ਆ, ਸਕਾਈ ਸ਼ੇਡ ਹੋਏਗੀ, ਕਲਰ ਬਹੁਤ ਪਿਆਰਾ। ਠੀਕ ਹੈ ਜੀ, ਇਸ ਤਰ੍ਹਾਂ ਚੈੱਕ ਕਰੋ ਤੁਸੀਂ, ਇੱਕਦਮ ਡਿਫਰੈਂਟ ਜਿਹੇ ਸੂਟ ਹੋਣਗੇ। ਸਾਰੇ ਹੀ ਸੂਟ ਜਿਹੜੇ ਨੇ ਖੁਦ ਤਿਆਰ ਕਰਵਾਏ ਨੇ। ਇਹ ਸਾਰੇ ਸੂਟਾਂ ਦਾ ਰੇਟ ਜਿਹੜਾ ਉਹ ਹੋਏਗਾ ਤੇਈ ਸੌ ਪਚਾਨਵੇਂ, ਤੁਹਾਨੂੰ ਇਹ ਵੀ ਸ਼ਿਪਿੰਗ ਚਾਰਜਿਸ ਨਹੀਂ ਲੱਗੇਗਾ, ਤੇਈ ਸੌ ਪਚਾਨਵੇਂ ਹੋਏਗਾ ਇਹਨਾਂ ਦਾ ਰੇਟ। ਅੱਗੇ ਵੀ ਜਿਹੜਾ ਸੂਟ ਹੈ ਇਹ ਵੀ ਦਾ ਰੂਬੀ ਮਿਲਸ ਦਾ ਹੀ ਆਏਗਾ। ਠੀਕ ਹੈ, ਦਾ ਰੂਬੀ ਮਿਲਸ ਦਾ ਸੂਟ ਆਏਗਾ, ਇਹ ਵੀ ਕ੍ਰਸ਼ ਕਾਟਨ ਦਾ ਸੂਟ ਹੋਏਗਾ, ਇੱਕਦਮ ਪਿਓਰ ਕਾਟਨ, ਕ੍ਰਸ਼ ਕਾਟਨ ਹੋਏਗੀ ਇਹ ਵਾਲੀ। ਤੇ ਇਸ ਦੀ ਨੈ ਇਸ ਦੀ ਪੇਂਟਿੰਗ ਬਹੁਤ ਸੋਹਣੀ ਹੈ, Block painting ਵਾਲਾ ਹੀ ਇਹ ਵਾਲਾ ਸੂਟ ਹੋਏਗਾ। ਇਸ ਤਰ੍ਹਾਂ ਨੈਕ ਲਾਈਨ ਬਣੀ ਆ ਤੇ ਬੂਟੀ ਆਏਗੀ ਇਸ ਤਰ੍ਹਾਂ ਜਿਹੜੀ ਇਸ ਦੀ ਆਏਗੀ ਬਾਰਡਰ। ਬਾਰਡਰ ਬਹੁਤ ਸੋਹਣਾ ਬਣਿਆ, ਰੋਜ਼ ਫਲਾਵਰਸ ਆਉਣਗੇ, ਚੈੱਕ ਕਰਦੇ ਜਾਓ ਤੁਸੀਂ। ਤੇ ਇਵੇਂ ਆਏਗਾ ਇਸ ਦਾ ਬਾਜੂ ਦਾ ਵਰਕ। ਠੀਕ ਹੈ, ਇਹ ਆਏਗਾ ਬਾਜੂ ਦਾ ਵਰਕ, ਗੋਲਡਨ ਕਲਰ ਦੀ ਜਿਹੜੀ ਇਸ ਦੇ ਉੱਪਰ ਜ਼ਿਆਦੀ ਆਏਗੀ ਪ੍ਰਿੰਟਿੰਗ। ਤੇ ਬੈਕ ਤੇ ਵੀ ਤੁਹਾਨੂੰ ਸੇਮ ਹੀ ਇਵੇਂ ਜਿਹੜਾ ਹੈ ਉਹ ਸਾਰਾ ਹੀ ਪ੍ਰਿੰਟ ਮਿਲ ਜਾਏਗਾ, ਪੇਂਟ ਮਿਲ ਜਾਏਗਾ। ਤੇ ਇਹ ਆਏਗਾ ਨਾਲ ਇਵੇਂ। ਠੀਕ ਹੈ ਜੀ, ਬਹੁਤ ਸੋਹਣਾ ਸੋਬਰ ਜਿਹਾ ਕਲਰ ਆ। ਇਹ ਵਾਲਾ ਲਾਈਟ ਪਰਪਲ ਸ਼ੇਡ ਹੋਏਗੀ, ਉੱਪਰ ਡਾਰਕ ਪਰਪਲ ਸ਼ੇਡ ਆ, ਗੋਲਡਨ ਸ਼ੇਡ ਆ, ਪਿੰਕ ਪੀਚ ਕਲਰ ਆ। ਪੇਂਟਿੰਗ ਬਹੁਤ ਸੋਹਣੇ ਡਿਫਰੈਂਟ ਜਿਹੇ ਕਲਰ ਹੋਏ ਨੇ, ਯੂਨੀਕ ਜਿਹੇ ਕਲਰ ਆਉਣਗੇ। ਨਾਲ ਇਸ ਦਾ ਬਾਟਮ ਕ੍ਰਸ਼ ਕਾਟਨ ਦਾ ਹੀ ਬਾਟਮ ਹੋਏਗਾ, ਸੇਮ ਫੈਬਰਿਕ ਹੋਏਗਾ ਬਾਟਮ ਦਾ, ਤੇ ਜਿਹੜਾ ਬਾਟਮ ਆ ਉਹ ਵੀ ਸਾਰਾ ਹੀ ਤੁਹਾਨੂੰ ਪੇਂਟਡ ਮਿਲੇਗਾ। ਨਾਲ ਆਏਗਾ ਕੋਟਾ ਦਾ ਦੁਪੱਟਾ। ਠੀਕ ਹੈ, ਕੋਟੇ ਦਾ ਦੁਪੱਟਾ ਹੋਏਗਾ, ਬਹੁਤ ਹੀ ਸੋਹਣਾ ਫੈਬਰਿਕ ਹੁੰਦਾ ਹੈ ਇਹ ਵੀ। ਜਿਹੜਾ ਭੈਣਾਂ ਜਿਹੜਾ ਸਿਰ ਤੇ ਦੁਪੱਟਾ ਖਾਸ ਕਰਕੇ ਰੱਖਦੀਆਂ ਨੇ ਉਹਨਾਂ ਵਾਸਤੇ ਤਾਂ ਬਹੁਤ ਹੀ ਵਧੀਆ ਸੂਟ ਨੇ। ਕੋਈ ਇਹਦੇ ਵਿੱਚ ਸਲਿਪਰੀਨੈਸ ਨਹੀਂ ਹੁੰਦੀ, ਹੈਂਡਲ ਕਰਨੇ ਈਜ਼ੀ ਹੁੰਦੇ ਆ। ਤੇ ਤੁਸੀਂ ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਸੋਬਰ ਜਿਹਾ ਕੰਮ ਆ। ਠੀਕ ਹੈ, ਦੇਖ ਲਓ। ਠੀਕ ਹੈ, ਬਹੁਤ ਸੋਹਣਾ। ਇਸ ਦੇ ਵਿੱਚ ਥੋੜੀ ਹੈ ਨਾ ਸਟ੍ਰਿਪਸ ਵਾਲੀ ਜਿਹੜੀ ਆ ਉਹ ਆਏਗੀ ਸੈਲਫ ਪ੍ਰਿੰਟਿੰਗ, ਬਹੁਤ ਸੋਹਣੀ। ਤੇ ਇਹ ਮਤਲਬ ਏ ਵਨ ਸੂਟ ਨੇ ਇਹ ਵਾਲੇ। ਤੁਸੀਂ ਇਹ ਸੂਟ ਨੂੰ ਤੇਈ ਸੌ ਪਚਾਨਵੇਂ ਦੇ ਵਿੱਚ ਜਿਹੜਾ ਉਹ ਲੈ ਸਕਦੇ ਹੋ। ਇਹ ਬੁਟੀਕ ਸੂਟ ਹੋਣਗੇ ਜਿਹੜੇ ਤੁਹਾਨੂੰ ਤਿੰਨ ਹਜ਼ਾਰ ਤੋਂ ਉੱਪਰ ਜਿਹੜੇ ਆ ਉਹ ਆਮ ਮਿਲਦੇ ਨੇ, ਪਰ ਸਾਡੀ ਵੀਡੀਓ ਦੇ ਵਿੱਚ ਮਿਲਣਗੇ ਸਿਰਫ ਤੇਈ ਸੌ ਪਚਾਨਵੇਂ। ਤੁਸੀਂ ਸਾਡੇ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਤੇ ਬੁਕਿੰਗ ਨੰਬਰ ਹੈ ਸਾਡਾ, ਤੇ ਤੁਸੀਂ ਇਸ ਤੇ ਜਿਹੜੀ ਉਹ ਪਿਕ ਸੈਂਡ ਕਰ ਸਕਦੇ ਹੋ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਗਰ ਤੁਹਾਨੂੰ ਸਾਡੀ ਵੀਡੀਓ ਦੀ ਕਲੈਕਸ਼ਨ ਜਿਹੜੀ ਉਹ ਪਸੰਦ ਆਉਂਦੀ ਹੈ ਤਾਂ ਤੁਸੀਂ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਲੌਂਗ ਵੀਡੀਓ ਹਰ ਰੋਜ਼ ਜਿਹੜੀ ਸਾਡੇ ਚੈਨਲ ਤੇ ਅਪਡੇਟ ਹੁੰਦੀ ਆ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।